ਬਿਲਕੁਲ ਟੈਲੈਂਟ ਆ ਸਾਡੇ 'ਚ, ਅਸੀਂ ਲੋਕਾਂ ਦੀ ਸੇਵਾ ਕੀਤੀ ਆ, ਆਪਦਾ ਸੁਨਹਿਰੀ ਭਵਿੱਖ ਆਪਦੇ ਪਿੰਡਾਂ ਵਾਸਤੇ ਲਾਇਆ।
ਪੰਦਰਾਂ ਸਾਲ ਪੁਰਾਣੇ ਯਾਰ ਨੇ ਹੀ ਗੱਦਾਰੀ ਕਰਤੀ। ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਸਹਿਣਾ ਦਾ ਸਹਿਣਾ ਪਿੰਡ ਦੇ ਬੱਸ ਅੱਡੇ ਦੇ ਅੰਦਰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਏ, ਕਿਉਂਕਿ ਇਹ Punjab ਦੀ ਗੱਲ ਕਰਦਾ ਸੀ, ਕਿਉਂਕਿ ਇਹ ਸਿਸਟਮ ਦੇ ਖਿਲਾਫ ਗੱਲ ਕਰਦਾ ਸੀ। ਇਸ ਬੰਦੇ ਨੇ ਕਈ ਵਾਰੀ ਕੋਸ਼ਿਸ਼ ਕੀਤੀ ਕਿ ਇਹਨੂੰ ਸਿਕਿਉਰਿਟੀ ਮਿਲ ਸਕੇ, ਪਰ ਸਿਕਿਉਰਿਟੀ ਮਿਲਣਾ ਤਾਂ ਦੂਰ ਦੀ ਗੱਲ ਹੈ, ਜਿਹੜਾ ਇਹਨਾਂ ਦੇ ਲਾਇਸੈਂਸੀ ਹਥਿਆਰ ਸੀਗੇ ਸਰਕਾਰ ਨੇ ਉਹ ਵੀ ਜ਼ਬਤ ਕਰ ਲਏ। ਜੋ ਵੀ ਕੋਈ ਨੌਜਵਾਨ Punjab ਦੀ ਗੱਲ ਕਰਦਾ, Punjab ਦੇ ਹਿੱਤ ਵਿੱਚ ਬੋਲਦਾ, ਹੁਣ ਉਹਨੂੰ ਸਰਕਾਰ ਮਰਵਾ ਦਿੰਦੀ ਹੈ। ਸਹਿਣਾ ਸਾਹਿਬ ਦਾ ਕਹਿਣਾ ਸੀ ਕਿ ਕਿਸੇ ਟਾਈਮ ਇਹਨਾਂ ਦਾ ਪਿੰਡ ਸਹਿਣਾ ਬਹੁਤ ਹੀ ਪਿਛੜਿਆ ਹੋਇਆ ਸੀਗਾ, ਬਹੁਤ ਹੀ ਬੈਕਵਰਡ ਏਰੀਆ ਸੀ, ਪਰ ਇਹਨਾਂ ਨੇ ਇਹੋ ਜਿਹੇ ਸਮਾਜ ਭਲਾਈ ਦੇ ਕੰਮ ਕੀਤੇ, ਆਪਣੇ ਪਿੰਡ ਵਾਲਿਆਂ ਦੀ ਸੇਵਾ ਕੀਤੀ, ਪਿੰਡ ਦੀ ਸੇਵਾ ਕੀਤੀ ਤੇ ਅੱਜ ਸਹਿਣਾ ਪਿੰਡ ਉਸ ਉਚਾਈ ਤੇ ਹੈ ਜਿਹੜਾ ਸਰਕਾਰ ਕਦੇ ਵੀ ਨਹੀਂ ਲਿਆ ਸਕਦੀ ਸੀ। ਪਿੰਡ ਦੇ ਅੰਦਰ ਹਰ ਉਹ ਸਹੂਲਤ ਮਿਲਦੀ ਸੀ ਜੋ ਆਮ ਕਿਸੇ ਪਿੰਡ 'ਚ ਨਹੀਂ ਮਿਲਦੀ। ਪੂਰਾ Punjab ਹਜੇ ਹੜ੍ਹਾਂ ਦੀ ਮਾਰ ਤੋਂ ਨਹੀਂ ਸੀ ਉੱਭਰਿਆ ਤੇ ਇੱਕ ਹੋਰ ਮੰਦਭਾਗੀ ਘਟਨਾ ਹੋ ਚੁੱਕੀ ਹੈ। ਸਰਕਾਰਾਂ ਕੀ ਚਾਹੁੰਦੀਆਂ ਨੇ ਆਖਰ? ਕਿਉਂ ਪੰਜਾਬੀਆਂ ਨੂੰ ਸੁਖੀ ਸ਼ਾਂਤੀ ਨਾਲ ਰਹਿਣ ਨਹੀਂ ਦਿੱਤਾ ਜਾਂਦਾ?
ਮੈਨੂੰ ਮੈਨੂੰ ਸ਼ੱਕ ਆ ਯਾਰ, ਹੋਰ ਕੋਈ ਕਹੇ ਨਾ ਕਹੇ, ਮੈਂ ਬਿਆਨ ਦਿੰਨਾ, ਮੈਨੂੰ ਸ਼ੱਕ ਆ, ਮੈਨੂੰ ਲਾਭ ਸਿੰਘ ਉੱਗੋ ਦੇ ਉੱਤੇ ਸ਼ੱਕ ਆ। ਇਹਦੀ ਛਾਣਬੀਣ ਕਰੋ, ਲਾਭ ਸਿੰਘ ਉੱਗੋ ਕੇ ਦੀ ਛਾਣਬੀਣ ਕਰੋ।
ਪੂਰਾ Punjab, ਪੂਰੀ ਦੁਨੀਆ ਵਿੱਚ ਰਹਿੰਦੇ ਪੰਜਾਬੀ ਅੱਜ ਫੇਰ ਸਦਮੇ ਵਿੱਚ ਨੇ ਇਹ ਗੱਲ ਸੁਣ ਕੇ ਕਿ Punjab ਦਾ ਇੱਕ ਹੋਰ ਪੁੱਤ ਇਹਨਾਂ ਸਰਕਾਰਾਂ ਦੀ ਭੇਂਟ ਚੜ੍ਹ ਚੁੱਕਿਆ ਏ। ਇੰਸਟਾਗ੍ਰਾਮ ਉੱਤੇ ਜਿਵੇਂ ਇਹਨਾਂ ਦੀ ਰੀਲਜ਼ ਵਾਇਰਲ ਹੋ ਰਹੀਆਂ ਨੇ, ਉਹਨਾਂ ਵਿੱਚ ਲੋਕ ਕੀ ਕਮੈਂਟ ਕਰ ਰਹੇ ਨੇ, ਆਓ ਜ਼ਰਾ ਉਹ 'ਤੇ ਨਿਗਾਹ ਮਾਰਦੇ ਹਾਂ। ਇੱਕ ਬੰਦਾ ਲਿਖਦਾ, ਸੱਚ ਨੂੰ ਮੌਤ ਮਿਲਦੀ ਹੈ। ਇੱਕ ਬੰਦਾ ਲਿਖਦਾ, ਪਿੰਡ ਦੇ ਸਰਪੰਚ ਨੇ ਪਿੰਡ ਵਾਸੀਆਂ ਲਈ ਬਹੁਤ ਕੁਝ ਕੀਤਾ ਸੀ, ਹੁਣ ਪਿੰਡ ਵਾਲੇ ਸਾਥ ਦੇਣ ਸਰਪੰਚ ਦਾ, ਸਰਪੰਚ ਬਹੁਤ ਵਧੀਆ ਸੀ। ਮਤਲਬ ਲੋਕ ਤਾਰੀਫਾਂ ਕਰਦੇ ਪਏ ਨੇ। ਇੱਕ ਹੋਰ ਲਿਖਦਾ, ਵੀਰ ਤੇਰੀਆਂ ਇਹੋ ਜਿਹੀਆਂ ਚੰਗੀਆਂ ਨੀਤਾਂ ਕੁਝ ਚਵਲਾਂ ਨੂੰ ਰਾਸ ਨਹੀਂ ਆਈਆਂ। ਅੱਗੇ ਲਿਖਦੇ ਨੇ, ਸੱਚੇ ਬੰਦੇ ਨੂੰ ਸਰਕਾਰ ਬੋਲਣ ਨਹੀਂ ਦਿੰਦੀ, ਮਰਵਾ ਦਿੰਦੀ ਆ। ਵਾਕਈ ਯਾਰ, ਜੋ ਵੀ ਕੋਈ ਇਨਸਾਨ ਅੱਜ ਦੀ ਦਿਹਾੜੀ Punjab ਦੇ ਹਿੱਤ ਦੀ ਗੱਲ ਕਰੂਗਾ, ਜਾਂ ਤਾਂ ਉਹਨੂੰ ਇਹ ਮਰਵਾ ਦੇਣਗੇ ਜਾਂ ਫਿਰ ਉਹਨੂੰ ਇਹ ਪਾਗਲ ਪੂਗਲ ਕਰਾਰ ਕਰ ਦੇਣਗੇ। Punjab ਦੇ ਅੰਦਰ ਇੰਨੀਆਂ ਬੇਅਦਬੀਆਂ ਹੋਈਆਂ ਨੇ ਸਾਡੇ ਗੁਰੂ ਦੀਆਂ, ਉਹਦੇ ਉੱਤੇ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ। Punjab ਦੇ ਅੰਦਰ ਇੰਨੇ ਹੜ੍ਹ ਆ ਚੁੱਕੇ ਨੇ, ਉਹਦੇ ਉੱਤੇ ਕੋਈ ਇਹਨਾਂ ਨੇ ਸਹੂਲਤ ਨਹੀਂ ਦਿੱਤੀ। Punjab ਦੇ ਅੰਦਰ ਦਿਨੋਂ ਦਿਨ ਨਸ਼ਾ ਵੱਧਦਾ ਜਾ ਰਿਹਾ ਹੈ, ਨਸ਼ੇ ਦੇ ਨਾਲ ਪੰਜਾਬੀ ਗੱਭਰੂ ਮਰਦੇ ਜਾ ਰਹੇ ਨੇ, ਪਰ ਭਈਏ ਆਉਂਦੇ ਨੇ, ਭਈਏ ਚਾਰ ਚਾਰ ਪੰਜ ਪੰਜ ਸਾਲ ਦੇ ਬੱਚਿਆਂ ਦੇ ਨਾਲ ਰੇਪ ਕਰ ਰਹੇ ਨੇ, ਮਾੜੇ ਕਰਮ ਕਰ ਰਹੇ ਨੇ।